ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰੈ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਇਆਲਾ, ਆਪਣੇ ਭਗਤ ਕਰਹਿ ਪ੍ਰਤਿਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਆਓ, ਸੰਗਰਾਂਦ ਦੇ ਦਿਹਾੜੇ ਦੇ ਸੰਬੰਧ ਵਿੱਚ ਅੱਜ ਦੇ ਮਹੀਨੇ ਦਾ ਉਪਦੇਸ਼ ਸਰਵਣ ਕਰੀਏ ਜੀ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸੱਚ ਰੰਗ, ਏਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਸਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਵਣ ਤ੍ਰਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਿਨੀ ਸਖੀਐ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, ਸ਼ਬਦ ਸਵਾਰਨਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਜਿੱਥੇ ਹੁਕਮ ਬਖਸ਼ਿਸ਼ ਕੀਤੇ ਨਾ, ਉੱਥੇ ਸਤਿਗੁਰੂ ਜੀ ਨੇ 12 ਮਹੀਨਿਆਂ ਦੇ ਵਿੱਚੋਂ ਅੱਜ ਸਾਵਣ ਦੇ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕੀਤਾ। ਆਪਾਂ ਸਰਵਣ ਕੀਤਾ ਸੀ ਨਾ ਪਿੱਛੇ ਵੀ ਹਾੜ ਦਾ ਮਹੀਨਾ ਬਹੁਤ ਤਪਸ਼ ਵਾਲਾ ਹੁੰਦਾ ਹੈ, ਗਰਮੀ ਵਾਲਾ ਹੁੰਦਾ ਹੈ। ਤੇ ਜਿਵੇਂ ਬਾਹਰੋਂ ਹੀ ਗਰਮੀ ਹੈ ਨਾ ਰੁੱਤ ਦੇ ਹਿਸਾਬ ਨਾਲ, ਅੰਦਰ ਵੀ ਵਿਕਾਰਾਂ ਦੇ ਕਾਰਨ ਗਰਮੈਸ਼ ਹੈ। ਤੇ ਕਹਿੰਦੇ ਹਾੜ ਦੇ ਮਹੀਨੇ ਦੀ ਤਪਸ਼ ਕਿਹਨਾਂ ਨੂੰ ਲੱਗਦੀ ਹੈ? ਜਿਨ੍ਹਾਂ ਦੇ ਕੋਲੇ ਸ਼ਾਂਤੀ ਵਾਸਤੇ, ਠੰਡਤਾ ਵਾਸਤੇ ਕੋਈ ਯਤਨ ਨਹੀਂ। ਜੇ ਸਾਡੇ ਕੋਲੇ ਪਰਮੇਸ਼ਰ ਦਾ ਨਾਮ ਆ ਨਾ, ਤੇ ਅੰਦਰ ਸ਼ਾਂਤੀ ਰਹੇਗੀ। ਹੁਣ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਹਾੜ ਦਾ ਤਪਸ਼ ਦਾ ਮਹੀਨਾ ਲੰਘ ਗਿਆ ਤੇ ਸਾਉਣ ਦਾ ਜਿਹੜਾ ਮਹੀਨਾ ਹੈ, ਇਹ ਹੈ ਬਾਰਿਸ਼ ਦਾ ਮਹੀਨਾ। ਇਸ ਮਹੀਨੇ 'ਚ ਬਾਰਿਸ਼ ਪੈਂਦੀ ਹੈ, ਥੋੜ੍ਹੀ ਜਿਹੀ ਸ਼ਾਂਤੀ ਹੁੰਦੀ ਹੈ, ਬੂਟਿਆਂ 'ਤੇ ਰੌਣਕਾਂ ਆਉਂਦੀਆਂ, ਫੁੱਲ ਖਿੜਦੇ ਹੈ। ਹੁਣ ਪਾਤਸ਼ਾਹ ਜੀ ਅੱਜ ਦੇ ਹੁਕਮ ਵਿੱਚ ਕਹਿ ਰਹੇ ਨੇ ਕਿ ਸਾਵਣ ਸਰਸੀ ਕਾਮਣੀ। ਸਰਸੀ ਹੁੰਦਾ ਸਾਰੇ ਰਸਾਂ ਵਾਲੀ, ਸਾਰੇ ਰਸਾਂ ਨੂੰ ਮਾਣਨ ਵਾਲੀ। ਤੇ ਕਾਮਣੀ ਕਹਿੰਦੇ ਨੇ ਇਸਤਰੀ ਨੂੰ। ਕਹਿੰਦੇ ਸਾਵਣ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਕਹਿ ਰਹੇ ਨੇ, ਉਹ ਜੀਵ ਰੂਪ ਇਸਤਰੀ ਜਿਹੜੀ ਸਾਰੇ ਰਸਾਂ ਨੂੰ ਮਾਣਨ ਵਾਲੀ ਹੈ, ਤਾਂ ਉਹਨੂੰ ਜੀਵਨ ਦਾ ਆਨੰਦ ਆਉਂਦਾ ਅੰਦਰੋਂ। ਜਿਵੇਂ ਬਾਹਰੀ ਆਪਾਂ ਕਈ ਵਾਰੀ ਦੇਖਿਆ ਨਾ ਵੀ ਚੀਜ਼ਾਂ ਦੇ ਉੱਤੇ ਲਿਖਿਆ ਹੁੰਦਾ ਹੈ ਵੀ ਆਹ ਚੀਜ਼ ਠੰਡੇ ਥਾਂ 'ਤੇ ਰੱਖਣ ਵਾਲੀ, ਉਹਨੂੰ ਆਪਾਂ ਫਰਿੱਜ 'ਚ ਰੱਖਦੇ ਹਾਂ। ਕਿਸੇ ਚੀਜ਼ ਨੂੰ ਲੰਮਾ ਸਮਾਂ ਵਰਤਣਾ, ਉਹਨੂੰ ਫਰਿੱਜ 'ਚ ਰੱਖ ਦਿੰਦੇ ਹਾਂ। ਇਸੇ ਤਰ੍ਹਾਂ ਅੰਦਰ ਵੀ ਤਪੱਸਿਆ ਵਿਕਾਰਾਂ ਦੀ, ਉਹਨੂੰ ਸ਼ਾਂਤੀ ਵਿੱਚ ਰੱਖਣ ਵਾਸਤੇ ਪਰਮੇਸ਼ਰ ਦੇ ਨਾਮ ਦਾ ਆਸਰਾ ਜ਼ਰੂਰੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨਾ, ਜਿਹਦਾ ਪਰਮੇਸ਼ਰ ਦੇ ਚਰਨਾਂ ਨਾਲ ਪਿਆਰ ਆ ਨਾ, ਉਹਨੂੰ ਅੰਦਰੋਂ ਵਿਕਾਰਾਂ ਦਾ ਸੇਕ ਨਹੀਂ ਵਿਆਪਦਾ। ਮਨ ਤਨ ਰਤਾ ਸੱਚ ਰੰਗ, ਜਿਹਦਾ ਮਨ ਅਤੇ ਤਨ ਪਰਮੇਸ਼ਰ ਦੀ ਬੰਦਗੀ ਦੇ ਰੰਗ ਵਿੱਚ ਰੰਗਿਆ ਗਿਆ ਨਾ, ਜਿਹਨੂੰ ਪਤੀ ਪਰਮੇਸ਼ਰ ਨੇ ਖੁਸ਼ ਹੋ ਕੇ ਖੁਸ਼ੀਆਂ ਬਖਸ਼ਿਸ਼ ਦਿੱਤੀਆਂ, ਇੱਕੋ ਨਾਮ ਆਧਾਰ ਉਹਦਾ, ਫਿਰ ਇੱਕੋ ਪਰਮੇਸ਼ਰ ਦਾ ਨਾਮ ਆਸਰਾ ਬਣ ਜਾਂਦਾ ਹੈ। ਉਹ ਫਿਰ ਦੂਸਰੇ ਆਸਰੇ ਤਿਆਗ ਦਿੰਦੀ ਹੈ। ਜਿਵੇਂ ਸੁਹਾਗਵੰਤੀ ਇਸਤਰੀ ਆਪਣੇ ਪਤੀ ਤੋਂ ਬਗੈਰ ਦੂਸਰੇ ਦਾ ਆਸਰਾ ਨਹੀਂ ਤਕਾਉਂਦੀ, ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਗਿਆ ਨਾ, ਫਿਰ ਬਾਕੀ ਆਸਰੇ ਉਹਦੇ ਵਾਸਤੇ ਝੂਠੇ ਲੱਗਣ ਲੱਗ ਪੈਂਦੇ।
ਵਿਖਿਆ ਰੰਗ ਕੁੜਾਵਿਆ, ਉਹਨੂੰ ਵਿਕਾਰਾਂ ਰੂਪੀ ਜਿਹੜੇ ਰੰਗ ਆ ਨਾ, ਆਨੰਦ ਹੈ, ਸਵਾਦ ਹੈ, ਉਹ ਕੌੜੇ ਲੱਗਣ ਲੱਗ ਪੈਂਦੇ, ਬਿਉ ਵਰਗੇ ਲੱਗਣ ਲੱਗ ਪੈਂਦੇ। ਦਿਸਣ ਸਭੈ ਛਾਰ, ਤੇ ਸੁਆਹ ਵਰਗੇ ਲੱਗਦੇ ਉਹਨੂੰ ਉਹੋ ਜਿਹੇ ਹਾਰ ਸ਼ਿੰਗਾਰ ਕਰਨੇ। ਹੁਣ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨਹਾਰ। ਕਹਿੰਦੇ ਆਤਮਿਕ ਜੀਵਨ ਦੇਣ ਵਾਲੀ, ਸ਼ਾਂਤੀ ਦੇਣ ਵਾਲੀ ਨਾਮ ਰੂਪੀ ਬੂੰਦ ਹੈ ਨਾ ਜਿਹੜੀ, ਉਹ ਝਰਨਿਆਂ 'ਚ ਵਹਿ ਰਹੀ ਹੈ। ਝਿਮ ਝਿਮ ਵਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਉਹ ਫਿਰ ਇਹਨਾਂ ਬੂੰਦਾਂ ਨੂੰ ਛਕ ਕੇ ਨਾ ਆਨੰਦ ਮਾਣਦੇ। ਤੇ ਬੂੰਦਾਂ ਮਿਲ ਸਾਧੂ, ਸਾਧੂ ਗੁਰੂ ਹੈ, ਗੁਰੂ ਪਾਤਸ਼ਾਹ ਨੂੰ ਮਿਲ ਕੇ ਨਾ ਉਹ ਆਤਮਿਕ ਜੀਵਨ ਦੇਣ ਵਾਲੀਆਂ ਨਾਮ ਰੂਪੀ ਬੂੰਦਾਂ ਛਕਦੇ, ਮਨ ਨੂੰ ਸ਼ਾਂਤੀ ਮਿਲਦੀ ਹੈ। ਵਣ ਤਿਨ ਪ੍ਰਭ ਸੰਗ ਮੌਲਿਆ, ਸਮਰਥ ਪੁਰਖ ਅਪਾਰ। ਵਣ ਬੂਟੇ, ਤਿੰਨ ਤਿਣਕਾ, ਕਹਿੰਦੇ ਪ੍ਰਭੂ ਨੂੰ ਮਿਲ ਕੇ ਨਾ ਇਹ ਸਾਰੇ ਜਦੋਂ ਪ੍ਰਭੂ ਦੀ ਕਿਰਪਾ ਹੁੰਦੀ ਹੈ, ਇਹਨਾਂ ਤੇ ਹਰਿਆਵਲੀ ਆ ਜਾਂਦੀ ਹੈ। ਸਮਰਥ ਪੁਰਖ ਅਪਾਰੋ, ਬੜਾ ਸ਼ਕਤੀ ਵਾਲਾ ਹੈ ਤੇ ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਸਤਿਗੁਰੂ ਜੀ ਕਹਿੰਦੇ ਹੁਣ ਫਿਰ ਮਨ ਦੇ ਵਿੱਚ ਤਾਂਘ ਜਾਗਦੀ ਹੈ ਨਾ, ਜਦੋਂ ਸੁਹਾਗਣ ਆਪਣੇ ਪਤੀ ਨੂੰ ਚਿੱਠੀਆਂ ਲਿਖਦੀ ਹੈ ਪਰਦੇਸ ਵਿੱਚ ਗਏ, ਮੈਨੂੰ ਤੇਰੇ ਮਿਲਣ ਦਾ ਚਾਅ ਮਨ ਵਿੱਚ ਹੈ, ਮੈਨੂੰ ਮਿਲਾਪ ਚਾਹੀਦਾ ਹੈ। ਇਸੇ ਤਰ੍ਹਾਂ ਜਿਹੜੀ ਸਤਸੰਗੀ ਰੂਪੀ ਇਸਤਰੀ ਹੈ ਨਾ, ਜੀਵ ਰੂਪੀ ਇਸਤਰੀ, ਉਹ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਕੋਲੇ ਬੇਨਤੀ ਕਰਦੀ ਹੈ, ਕਿਰਪਾ ਕਰਿਓ ਮੈਨੂੰ ਆਪਣੇ ਨਾਲ ਮਿਲਾ ਲਓ। ਤੇ ਪਾਤਸ਼ਾਹ ਜੀ ਕਹਿੰਦੇ ਨਾ, ਉੱਥੇ ਫਿਰ ਸਦਾ ਉੱਥੇ ਖਿੜਾਓ ਆਉਂਦਾ ਹੈ, ਉੱਥੇ ਚਾਅ ਜਾਗਦਾ ਹੈ। ਪਰ ਸਤਿਗੁਰੂ ਜੀ ਨੇ ਇੱਕ ਗੱਲ ਕਹਿ ਦਿੱਤੀ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਇਹ ਸਾਡੇ ਜਿਹੜੇ ਕਰਮ ਆ ਨਾ, ਕਿਰਤ ਹੈ ਸਾਡੇ ਜੀਵਨ ਦੀ। ਜੇ ਪਰਮੇਸ਼ਰ ਨੇ ਪਿਛਲੇ ਸਮੇਂ ਵਿੱਚ ਸਾਡੇ ਭਾਗਾਂ 'ਚ ਲਿਖਿਆ ਹੈ ਗੁਰੂ ਨਾਲ ਮਿਲਣਾ, ਪਰਮੇਸ਼ਰ ਨਾਲ ਮਿਲਣਾ, ਸਤਸੰਗ ਕਰਨੀ। ਮੈਂ ਇੱਕ ਦਿਨ ਪੜ੍ਹਿਆ ਸੀ, ਉਹਦੇ 'ਚ ਲਿਖਿਆ ਹੋਇਆ ਸੀ, ਉਹ ਕਹਿਣ ਲੱਗਾ, ਉਹਨੇ ਸਵਾਲ ਕੀਤਾ, ਕਹਿਣ ਲੱਗਾ ਜੇ ਸਾਰਾ ਕੁਝ ਕਰਮਾਂ ਨਾਲ ਹੀ ਹੋਣਾ ਹੈ, ਸਾਡੇ ਲਿਖੇ ਹੋਏ ਲੇਖਾਂ ਮੁਤਾਬਕ ਹੋਣਾ ਹੈ, ਫਿਰ ਅਸੀਂ ਗੁਨਾਹਗਾਰ ਕਿਵੇਂ ਹੋਏ? ਜੇ ਜਿਹੜਾ ਕੁਝ ਹੋ ਰਿਹਾ ਹੈ, ਚੰਗਾ ਮਾੜਾ ਅਸੀਂ ਕਰ ਰਹੇ ਹਾਂ, ਸਾਡੇ ਕਰਮਾਂ 'ਚ ਲਿਖਿਆ ਹੋਇਆ ਹੈ, ਤੇ ਜੇ ਸਾਡੇ ਕਰਮਾਂ 'ਚ ਲਿਖਿਆ, ਗੁਨਾਹਗਾਰ ਅਸੀਂ ਤਾਂ ਨਾ ਹੋਏ ਨਾ, ਫਿਰ ਤੇ ਗੁਨਾਹਗਾਰ ਉਹ ਆ ਜਿਹਨੇ ਲੇਖਾਂ 'ਚ ਸਾਡੇ ਲਿਖਿਆ। ਪਰ ਇੱਥੇ ਆ ਕੇ ਨਾ ਸਤਿਗੁਰੂ ਕਹਿੰਦੇ ਨਾ, ਪਰਮੇਸ਼ਰ ਮਨੁੱਖ ਨੂੰ ਸੰਸਾਰ 'ਚ ਭੇਜਦਾ ਹੈ।
ਜਿਵੇਂ ਕੋਈ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਪਿਆ ਤੇ ਇੱਕ ਜ਼ਹਿਰ, ਹੁਣ ਜੇ ਜ਼ਹਿਰ ਖਾਊਗਾ ਤੇ ਬੰਦੇ ਨੂੰ ਜ਼ਹਿਰ ਵਾਲਾ ਅਸਰ ਹੋਣਾ ਜ਼ਹਿਰ ਦਾ ਹੀ, ਜੇ ਅੰਮ੍ਰਿਤ ਪੀਊਗਾ ਤੇ ਅੰਮ੍ਰਿਤ ਵਾਲਾ ਅਸਰ ਹੋਣਾ। ਇਸ ਕਰਕੇ ਪਰਮੇਸ਼ਰ ਨੇ ਤਾਂ ਸਾਨੂੰ ਸੰਸਾਰ 'ਚ ਭੇਜਤਾ। ਅੱਗੇ ਜਾ ਕੇ ਹੁਣ ਸੰਸਾਰ 'ਚ ਪਰਮੇਸ਼ਰ ਕਹਿੰਦਾ ਕਰਮ ਕਿਹੋ ਜਿਹੇ ਕਰਦੇ ਹੋ, ਚੰਗੇ ਕਰੋਗੇ, ਗੁਰੂ ਦੇ ਚਰਨ ਵਿੱਚ ਆਉਣ ਦੇ ਨਾਲ ਸਾਡੇ ਲੇਖ ਵੀ ਬਦਲ ਸਕਦੇ ਆ, ਸਾਡੇ ਕਰਮ ਵੀ ਬਦਲ ਸਕਦੇ। ਤੇ ਜੇਕਰ ਅਸੀਂ ਇੱਥੋਂ ਦੂਰ ਰਹੀਏ ਤੇ ਫਿਰ ਕਹੀਏ ਸਾਡੇ ਲੇਖ ਬਦਲ ਜਾਣਗੇ, ਨਹੀਂ ਹੋਣਾ। ਲਲਾਰੀ ਕੋਲੇ ਕੱਪੜਾ ਲਿਜਾਵਾਂਗੇ, ਫੜਾਵਾਂਗੇ ਲਲਾਰੀ ਨੂੰ ਤਾਂ ਹੀ ਉਹ ਰੰਗੂਗਾ ਨਾ, ਤੇ ਜੇ ਲੈ ਕੇ ਤੁਰੇ ਫਿਰੇ ਫਿਰ ਨਹੀਂ ਰੰਗ ਚੜ੍ਹਨਾ। ਹਰ ਮਿਲਣੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮਿਲਾਪ ਹੋਊਗਾ ਜਦੋਂ ਚੰਗੇ ਸ਼ੁਭ ਕਰਮ ਜਾਗ ਪਏ ਨਾ, ਗੁਰੂ ਨਾਲ ਮਿਲਾਪ ਹੋਣਾ। ਜਿਨੀ ਸਖੀਏ ਪ੍ਰਭ ਪਾਇਆ ਆਉ ਤਿਨ ਕੇ ਸਰ, ਜਿਨ੍ਹਾਂ ਸਹੇਲੀਆਂ ਨੇ, ਸਖੀ ਹੁੰਦੀ ਸਹੇਲੀ, ਮੇਰੀਆਂ ਜਿਨ੍ਹਾਂ ਸਹੇਲੀਆਂ ਨੇ ਪਰਮੇਸ਼ਰ ਪਤੀ ਨੂੰ ਪਾ ਲਿਆ ਨਾ, ਮੈਂ ਉਹਨਾਂ ਤੋਂ ਬਲਿਹਾਰ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਸਾਡੇ ਤੇ ਕਿਰਪਾ ਕਰ ਪਰਮੇਸ਼ਰ, ਸ਼ਬਦ ਦੇ ਰਾਹੀਂ ਸਾਨੂੰ ਜੀਵਨ ਦੀਆਂ ਸੋਝੀ ਬਖਸ਼, ਜਿਹਦੇ ਨਾਲ ਅਸੀਂ ਆਪਣਾ ਜੀਵਨ ਸੋਹਣਾ ਬਣਾ ਸਕੀਏ। ਸਾਵਣ ਤਿੰਨਾਂ ਸੁਹਾਗਣੀ ਜਿਨ ਰਾਮ ਨਾਮ ਹੋਰਾ। ਸਾਵਣ ਦਾ ਮਹੀਨਾ ਉਹਨਾਂ ਸੁਹਾਗਣੀਆਂ ਵਾਸਤੇ ਸੁੱਖਾਂ ਭਰਿਆ ਹੈ, ਜਿਨ੍ਹਾਂ ਦੇ ਹਿਰਦੇ ਰੂਪੀ ਇਸ ਘਰ ਵਿੱਚ ਪਰਮੇਸ਼ਰ ਦੀ ਬੰਦਗੀ ਵਸ ਗਈ, ਜਿਨ੍ਹਾਂ ਨੇ ਨਾ ਪਰਮੇਸ਼ਰ ਦੇ ਨਾਮ ਰੂਪੀ ਮਾਲਾ ਨੂੰ ਅੰਦਰ ਫੇਰਨਾ ਸ਼ੁਰੂ ਕਰ ਦਿੱਤਾ, ਉਹਨਾਂ ਵਾਸਤੇ ਸਾਵਣ ਦਾ ਮਹੀਨਾ ਸੁੱਖਾਂ ਭਰਿਆ ਹੋ। ਤੇ 12 ਮਹੀਨਿਆਂ ਵਿੱਚ ਹੀ ਸਤਿਗੁਰੂ ਜੀ ਨੇ ਵਾਰ-ਵਾਰ ਇਹੋ ਹੀ ਗੱਲ ਕਹੀ ਹੈ, ਜਿੱਥੇ ਸਤਿਗੁਰੂ ਜੀ ਨੇ ਕਿਹਾ ਸੀ ਆਪਣੇ ਕਰਮਾਂ ਦੀ ਕਿਰਤ ਅਨੁਸਾਰ ਤੇਥੋਂ ਵਿਛੜੇ ਆ, ਉੱਥੇ ਨਾਲ ਨਾਲ ਪਰਮੇਸ਼ਰ ਇਹ ਵੀ ਗੱਲ ਕਹੀ ਹੈ ਸਤਿਗੁਰੂ ਜੀ ਨੇ ਵੀ ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਉਹਨਾਂ ਨੂੰ ਪਰਮੇਸ਼ਰ ਨੇ ਆਪਣੇ ਨਾਲ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਕਰੇ। ਇਹ ਦੋਵੇਂ ਗੱਲਾਂ ਬਰਾਬਰ ਨੇ। ਜੇ ਵਿਛੜੇ ਆ ਆਪਣੇ ਕਰਮਾਂ ਦੀ ਕਿਰਤ ਅਨੁਸਾਰ ਵਿਛੜੇ ਆ ਤੇ ਮਿਲਾਪ ਹੋਇਆ ਇਹ ਪਰਮੇਸ਼ਰ ਦੀ ਬਖਸ਼ਿਸ਼ ਨਾਲ, ਜਦੋਂ ਮਿਲਾਪ ਹੋ ਗਿਆ ਵਿਛੋੜੇ ਵਾਲਾ ਦੁੱਖ ਦੂਰ ਹੋ ਜਾਵੇਗਾ। ਇੱਕ ਪ੍ਰੋਫੈਸਰ ਸਾਹਿਬ ਨੇ ਕਿਤਾਬ ਲਿਖੀ ਹੈ, ਕਹਿੰਦੇ ਇੱਕ ਬੱਚੀ ਨਾ ਕੋਈ ਯਾਤਰਾ ਤੇ ਜਾ ਰਹੇ ਸੀ ਤੇ ਉਹਨਾਂ ਦੇ ਨਾਲ ਚਲੀ ਗਈ। ਡਾਕਟਰ ਨੇਕੀ ਜੀ ਬਹੁਤ ਵੱਡੇ ਲਿਖਾਰੀ ਹੋਏ ਨੇ ਤੇ ਬਹੁਤ ਵੱਡੇ, ਉਹਨਾਂ ਨੇ ਕਿਤਾਬਾਂ ਬਹੁਤ ਲਿਖੀਆਂ, ਡਾਕਟਰ ਵੀ ਸੀ। ਤੇ ਜਦੋਂ ਯਾਤਰਾ ਤੇ ਗਏ ਤੇ ਰਸਤੇ 'ਚ ਬੱਚੀ ਦੇ ਪੈਰ 'ਤੇ ਸੱਟ ਲੱਗ ਗਈ, ਨਹੁੰ ਲੱਥ ਗਿਆ। ਡਾਕਟਰ ਸਾਹਿਬ ਕਹਿਣ ਲੱਗੇ, ਬੇਟੇ ਮੈਂ ਤੇਰੇ ਪੈਰ ਦਾ ਇਲਾਜ ਕਰ ਦਿੰਦਾ, ਪਰ ਮੇਰੇ ਕੋਲ ਨਾ ਸੁੰਨ ਕਰਨ ਵਾਲੀ ਕੋਈ ਚੀਜ਼ ਨਹੀਂ ਤੇ ਦਰਦ ਬਹੁਤ ਹੋਊਗਾ, ਕਿਉਂਕਿ ਜ਼ਖਮ ਵੀ ਸਾਫ਼ ਕਰਨਾ ਪੈਣਾ, ਨਹੁੰ ਜਿੰਨਾ ਕੁ ਰਹਿ ਗਿਆ ਉਹ ਲਾਹੁਣਾ ਪੈਣਾ। ਉਹ ਬੱਚੀ ਕਹਿਣ ਲੱਗੀ, ਕੋਈ ਨਹੀਂ ਡਾਕਟਰ ਸਾਹਿਬ, ਤੁਸੀਂ ਮੇਰਾ ਇਲਾਜ ਕਰੋ।
ਉਹਨੇ ਕਿਹਾ, ਦੁੱਖ ਬੜਾ ਹੋਵੇਗਾ, ਤਕਲੀਫ ਹੋਵੇਗੀ। ਕਹਿਣ ਲੱਗੀ, ਕੋਈ ਗੱਲ ਨਹੀਂ। ਡਾਕਟਰ ਸਾਹਿਬ ਨੇ ਆਰਾਮ ਦੇ ਨਾਲ ਉਹ ਨਹੁੰ ਨੂੰ ਹੌਲੀ ਹੌਲੀ ਖਿੱਚ ਕੇ ਲਾਹ ਦਿੱਤਾ ਤੇ ਜ਼ਖਮ ਸਾਫ਼ ਕੀਤਾ, ਪੱਟੀ ਕਰ ਦਿੱਤੀ। ਇੱਕ ਗੱਲ ਡਾਕਟਰ ਸਾਹਿਬ ਨੇ ਕਹਿ ਦਿੱਤੀ, ਕਹਿਣ ਲੱਗੇ, ਬੇਟਾ, ਬੜੀ ਦਲੇਰ ਬੱਚੀ ਹੈ, ਤੇਰੇ ਮਾਂ ਪਿਓ ਨੇ ਤੈਨੂੰ ਕਿੰਨੀ ਵਧੀਆ ਸਿੱਖਿਆ ਦਿੱਤੀ ਹੈ ਤੇ ਜਿਹੜੇ ਤੂੰ ਦੁੱਖ ਵਿੱਚ ਵੀ ਸੁਖੀ ਨਜ਼ਰ ਆ ਰਹੀ ਹੈ, ਤੂੰ ਦੁੱਖ ਵਿੱਚ ਵੀ ਘਬਰਾਈ ਨਹੀਂ। ਜਦੋਂ ਇੰਨੀ ਗੱਲ ਕਹੀ ਨਾ ਤੇ ਬੱਚੀ ਧਾਹਾਂ ਮਾਰ ਕੇ ਰੋਣ ਲੱਗ ਪਈ। ਡਾਕਟਰ ਸਾਹਿਬ ਕਹਿਣ ਲੱਗੇ, ਪੁੱਤਰ, ਮੈਂ ਤੇਰਾ ਨਹੁੰ ਲਾਹਿਆ, ਖਿੱਚ ਕੇ ਮਾਸ ਪੁੱਟਿਆ, ਤੂੰ ਉਦੋਂ ਨਹੀਂ ਰੋਈ, ਹੁਣ ਕਿਉਂ ਰੋ ਰਹੀ? ਜਦੋਂ ਰੋਣ ਦਾ ਸਮਾਂ ਸੀ ਉਦੋਂ ਰੋਈ ਨਹੀਂ, ਹੁਣ ਕਿਉਂ ਰੋ ਰਹੀ ਹੈ? ਉਹ ਬੱਚੀ ਕਹਿਣ ਲੱਗੀ, ਡਾਕਟਰ ਸਾਹਿਬ, ਮੈਨੂੰ ਉਦੋਂ ਦੁੱਖ ਨਹੀਂ ਹੋਇਆ ਜਦੋਂ ਤੂੰ ਮੇਰੇ ਨਹੁੰ ਨੂੰ ਮੇਰੇ ਮਾਸ ਤੋਂ ਵੱਖਰਾ ਕੀਤਾ, ਪਰ ਜਿਹੜੀ ਤੂੰ ਮੈਨੂੰ ਗੱਲ ਕਹਿ ਦਿੱਤੀ ਨਾ, ਮੇਰੀ ਮਾਂ ਤੇ ਛੋਟੇ ਹੁੰਦਿਆਂ ਦੀ ਚੜ੍ਹਾਈ ਕਰ ਗਈ ਸੀ। ਮੈਂ ਘਰਾਂ 'ਚ ਜਾ ਕੇ ਸਫਾਈ ਕਰਦੀ ਹਾਂ, ਲੋਕਾਂ ਦੇ ਭਾਂਡੇ ਜੂਠੇ ਬਰਤਨ ਮਾਂਜਦੀ ਹਾਂ, ਲੋਕਾਂ ਦੀ ਭੈੜੀ ਨਿਗਾਹ ਮੇਰੇ 'ਤੇ ਰਹਿੰਦੀ ਹੈ। ਮੈਂ ਸਾਰਾ ਦਿਨ ਲੋਕਾਂ ਤੋਂ ਲੈ ਕੇ ਖਾ ਕੇ ਗੁਜ਼ਾਰਾ ਕਰਦੀ ਹਾਂ। ਜਦੋਂ ਮੈਂ ਘਰ ਆਉਂਦੀ ਹਾਂ ਤੇ ਮੇਰਾ ਪਿਤਾ ਸ਼ਾਮ ਨੂੰ ਸ਼ਰਾਬੀ ਹਾਲਤ 'ਚ ਆਉਂਦਾ, ਉਹ ਮੈਨੂੰ ਬਹੁਤ ਕੁੱਟਦਾ ਮਾਰਦਾ। ਮੈਂ ਤੇ ਸਦਾ ਹੀ ਦੁੱਖ ਝੱਲਣ ਦੇ ਆਦੀ ਹੋ ਗਈ ਹਾਂ। ਪਰ ਜਦੋਂ ਤੁਸੀਂ ਆਹ ਕਹਿ ਤਾ ਕਿ ਤੁਹਾਡੇ ਮਾਂ-ਬਾਪ ਕਿੰਨੇ ਭਾਗਾਂ ਵਾਲੇ, ਭਾਗਾਂ ਵਾਲੇ ਹੁੰਦੇ ਤੇ ਮੈਨੂੰ ਇਸ ਤਰ੍ਹਾਂ ਮੈਂ ਰੁਲਦੀ। ਡਾਕਟਰ ਸਾਹਿਬ ਨੇ ਨਾ ਬੁੱਕਲ 'ਚ ਲੈ ਲਿਆ ਉਸ ਬੱਚੀ ਨੂੰ। ਕਹਿਣ ਲੱਗੇ, ਬੇਟਾ, ਮੈਂ ਇੱਕ ਗੱਲ ਦੱਸਾਂ, ਤੇਰਾ ਪਿਤਾ ਤੈਨੂੰ ਮਾਰਦਾ ਹੈ? ਕਹਿਣ ਲੱਗੇ, ਹਾਂ ਜੀ। ਤੇ ਡਾਕਟਰ ਸਾਹਿਬ ਕਹਿਣ ਲੱਗੇ, ਬੇਟਾ, ਇਉਂ ਕਰ, ਤੂੰ ਪਿਤਾ ਬਦਲ ਲਾ। ਉਹ ਬੱਚੀ ਕਹਿਣ ਲੱਗੀ, ਡਾਕਟਰ ਸਾਹਿਬ, ਮੈਂ ਤਾਂ ਪਹਿਲਾਂ ਦੁੱਖਾਂ ਦੇ ਨਾਲ ਭਰੀ ਹੋਈ ਹਾਂ ਤੇ ਤੁਸੀਂ ਵੀ ਮੈਨੂੰ ਮਖੌਲ ਕਰ ਰਹੇ ਹੋ, ਪਿਤਾ ਕਦੇ ਬਦਲਿਆ ਜਾਂਦਾ ਹੈ? ਉਹ ਕਹਿਣ ਲੱਗੇ, ਹਾਂ, ਬਦਲਿਆ ਜਾ ਸਕਦਾ ਹੈ। ਅੱਜ ਤੋਂ ਬਾਅਦ ਤੂੰ ਅੰਮ੍ਰਿਤ ਦੀ ਦਾਤ ਲੈ, ਤੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਬਣਾ ਲਾ, ਹੋ ਸਕਦਾ ਹੈ ਤੇਰੇ ਦੁੱਖ ਕੱਟੇ ਜਾਣ। ਉਸ ਬੱਚੀ ਨੇ ਅੰਮ੍ਰਿਤ ਛਕਿਆ, ਕਿਉਂਕਿ ਸਾਖੀ ਬੜੀ ਲੰਮੀ ਹੈ। ਅੰਮ੍ਰਿਤ ਪਾਨ ਕਰ ਲਿਆ ਤੇ ਅੰਮ੍ਰਿਤ ਪਾਨ ਕਰਨ ਤੋਂ ਬਾਅਦ ਨਾ ਉਹ ਬੱਚੀ ਜਦੋਂ ਘਰ ਆਈ ਤੇ ਅੱਜ ਪਿਤਾ ਵੀ ਸ਼ਰਾਬ ਦੀ ਬੋਤਲ ਲੈ ਕੇ ਜਦੋਂ ਘਰ ਆ ਗਿਆ, ਉਹਨੇ ਦੇਖਿਆ ਵੀ ਬੱਚੀ ਕਈ ਦਿਨਾਂ ਤੋਂ ਬਾਅਦ ਘਰੇ ਆਈ ਹੈ। ਆਉਂਦੇ ਸਾਰ ਉਹਨੇ ਬੋਤਲ ਰੱਖੀ, ਪਾਣੀ ਦਾ ਗਲਾਸ ਰੱਖਿਆ ਤੇ ਪਹਿਲਾਂ ਸੋਟੀ ਲੈ ਕੇ ਉਸ ਬੱਚੀ ਨੂੰ ਮਾਰਨ ਲੱਗਿਆ। ਜਦੋਂ ਉਹਨੇ ਸੋਟੀ ਮਾਰਨ ਲੱਗੇ ਨਾ, ਤੇ ਅੱਜ ਪਹਿਲਾ ਦਿਨ ਆ ਕਿ ਉਸ ਬੱਚੀ ਨੇ ਸੋਟੀ ਹੱਥ 'ਚ ਫੜ ਲਈ। ਕਹਿਣ ਲੱਗੇ, ਪਿਤਾ ਜੀ, ਅੱਜ ਸੋਟੀ ਨਹੀਂ ਮੈਂ ਮਾਰ ਖਾਣੀ। ਜੇ ਤੁਸੀਂ ਮੇਰੇ ਸੋਟੀ ਮਾਰਤੀ ਨਾ, ਤੇ ਮੇਰਾ ਪਿਤਾ ਇੰਨਾ ਬਲਵਾਨ ਆ, ਉਹਨੇ ਬਰਦਾਸ਼ਤ ਨਹੀਂ ਕਰਨਾ। ਜੇ ਉਹਨੇ ਸੋਟੀ ਮਾਰਤੀ ਤਾਂ ਇੱਥੋਂ ਝੱਲੀ ਨਹੀਂ ਜਾਣੀ। ਤੇਰੀ ਸੋਟੀ ਵੱਜੀ ਤਾਂ ਮੈਂ ਝੱਲ ਲੂੰਗੀ, ਜੇ ਮੇਰੇ ਪਿਓ ਨੇ ਸੋਟੀ ਮਾਰਤੀ ਨਾ, ਤਾਂ ਇੱਥੋਂ ਝੱਲੀ ਨਹੀਂ ਜਾਣੀ। ਕਹਿਣ ਲੱਗਾ, ਕਿਹੜਾ ਤੇਰਾ ਪਿਓ? ਤੇਰਾ ਪਿਓ ਤਾਂ ਮੈਂ, ਤੇਰਾ ਪਿਓ ਕੌਣ ਹੈ? ਉਹ ਕਹਿਣ ਲੱਗੀ, ਅੱਜ ਤੋਂ ਬਾਅਦ ਮੇਰਾ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੈ। ਇੱਕਦਮ ਝੰਜੋੜਿਆ ਗਿਆ।
ਟੇਬਲ ਦੇ ਕੋਲ ਗਿਆ, ਬੋਤਲ ਰੱਖੀ ਹੋਈ ਸੀ ਟੇਬਲ ਤੇ, ਚੁੱਕ ਕੇ ਸੁੱਟ ਦਿੱਤੀ, ਗਲਾਸ ਸੁੱਟ ਦਿੱਤਾ, ਪਾਣੀ ਡੋਲ੍ਹ ਦਿੱਤਾ। ਚਿੰਤਾ ਵਿੱਚ ਪੈ ਗਿਆ, ਅੱਜ ਮੇਰੀ ਬੱਚੀ ਦਾ ਜੀਵਨ ਹੀ ਬਦਲ ਗਿਆ ਹੈ। ਹੁਣ ਬੱਚੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਧੰਨਵਾਦ ਕੀਤਾ। ਅੱਜ ਪਹਿਲਾ ਦਿਨ ਹੈ ਜਦੋਂ ਉਸ ਬੱਚੀ ਨੂੰ ਮਾਰ ਨਹੀਂ ਪਈ। ਅੱਜ ਪਹਿਲਾ ਦਿਨ ਹੈ ਜਦੋਂ ਪਿਤਾ ਵੀ ਟਾਈਮ ਦੇ ਨਾਲ ਸੌਂ ਗਿਆ ਤੇ ਬੇਟੀ ਵੀ ਸੁੱਤੀ ਪਈ। ਇਹਨੇ ਸ਼ਰਾਬ ਪੀ ਕੇ ਸਾਰੀ ਰਾਤ ਗਾਲਾਂ ਕੱਢਦਾ ਸੀ। ਜਦੋਂ ਸੁੱਤੇ ਰਾਤ ਨੂੰ ਪਿਤਾ ਉੱਠਿਆ, ਖੜਕਾ ਹੋਇਆ ਤੇ ਬੱਚੀ ਇੱਕਦਮ ਉੱਠ ਕੇ ਬੈਠ ਗਈ। ਉਹਨੂੰ ਐ ਸੀ ਵੀ ਨਸ਼ੇ ਵਿੱਚ ਕੀ ਪਤਾ ਕੋਈ ਗਲਤ ਹਰਕਤ ਨਾ ਕਰ ਦੇਵੇ। ਕਹਿਣ ਲੱਗੇ, ਪਿਤਾ ਜੀ, ਤੁਸੀਂ ਕੀ ਕਰਦੇ ਹੋ? ਕਹਿਣ ਲੱਗਾ, ਬੇਟਾ, ਮੈਂ ਤੇਰੇ ਕੋਲ ਮਾਫੀ ਮੰਗਣ ਵਾਸਤੇ ਆਇਆ। ਮੈਂ ਸਾਰੀ ਜ਼ਿੰਦਗੀ ਤੈਨੂੰ ਮਾਰਦਾ ਰਿਹਾ, ਮੈਂ ਸਾਰੀ ਜ਼ਿੰਦਗੀ ਤੈਨੂੰ, ਤੇਰੇ ਕੋਲ ਜਿਹੜੇ ਤੂੰ ਦੋ ਪੈਸੇ ਕਮਾ ਕੇ ਲਿਆਉਂਦੀ ਸੀ, ਖੋਹ ਕੇ ਮੈਂ ਸ਼ਰਾਬ ਪੀ ਜਾਂਦਾ ਸੀ। ਪਰ ਅੱਜ ਸਵੇਰੇ ਨਾ ਮੈਨੂੰ ਵੀ ਲੈ ਚੱਲ, ਤੇਰੇ ਪਿਤਾ ਤੋਂ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਵਾ ਦੇ, ਮੈਨੂੰ ਵੀ ਕਲਗੀਧਰ ਪਿਤਾ ਦੇ ਲੜ ਲਾ ਦੇ। ਅੰਮ੍ਰਿਤ ਵੇਲੇ ਬੱਚੀ ਨੇ ਹੱਥ ਫੜਿਆ ਹੈ ਪਿਤਾ ਦਾ ਤੇ ਜਾ ਕੇ ਅੰਮ੍ਰਿਤ ਦੀ ਦਾਤ ਲਈ। ਘਰ ਦੇ ਵਿੱਚੋਂ ਨਸ਼ੇ ਸਭ ਕੁਝ ਚਲਾ ਗਿਆ, ਘਰ ਦੇ ਵਿੱਚ ਸੁੱਖ ਸ਼ਾਂਤੀ ਆ ਗਈ। ਜਦੋਂ ਅਸੀਂ ਮਨ ਬਣਾ ਕੇ ਕਿਸੇ ਪਾਸੇ ਲੱਗਾਂਗੇ ਨਾ, ਸਤਿਗੁਰੂ ਪਾਤਸ਼ਾਹ ਸਾਨੂੰ, ਮੈਂ ਇੱਕ ਪੜ੍ਹਿਆ ਕਿਤਾਬ ਦੇ ਵਿੱਚ ਲਿਖਿਆ ਸੀ, ਕਹਿੰਦਾ ਗੁਰੂ ਘਰ ਨਾਲ ਨਾ ਮੱਥਾ ਨਹੀਂ ਲਾਉਣਾ, ਗੁਰੂ ਘਰ ਨਾਲ ਮੱਥਾ ਝੁਕਾਉਣਾ ਹੈ। ਗੁਰੂ ਦੇ ਅੱਗੇ ਮੱਥਾ ਝੁਕਾਉਣਾ ਹੈ, ਮੱਥਾ ਨਹੀਂ ਲਾਉਣਾ। ਤੇ ਜਿਹਨੇ ਮੱਥਾ ਲਾਇਆ ਨਾ, ਉਹ ਠੂਠੇ ਫੜ ਕੇ ਮੰਗਦੇ ਫਿਰਦੇ ਆ। ਅੱਜ ਦਰ ਦਰ ਤੋਂ ਕੋਈ ਖੈਰ ਵੀ ਨਹੀਂ ਪਾ ਰਿਹਾ ਉਹਨਾਂ ਨੂੰ। ਤੇ ਜਿਨ੍ਹਾਂ ਨੇ ਸੇਵਾ ਕੀਤੀ, ਗੁਰੂ ਘਰ ਦੇ ਅੱਗੇ ਸਿਰ ਝੁਕਾਇਆ ਨਾ, ਉਹਨਾਂ ਦੀਆਂ ਝੋਲੀਆਂ 'ਚ ਗੁਰੂ ਨੇ ਬਖਸ਼ਿਸ਼ਾਂ ਪਾਈਆਂ। ਇੱਥੇ ਆ ਕੇ ਸਿਰ ਝੁਕਾਉਣਾ ਹੈ। ਜਦੋਂ ਸਿਰ ਝੁਕਾਤਾ ਨਾ, ਤੇ ਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਰੱਖਤਾ। ਫਿਰ ਆਹ ਸਾਵਣ ਦਾ ਮਹੀਨਾ ਤਾਂ ਸਾਡੇ ਲਈ ਖੁਸ਼ੀਆਂ ਭਰਿਆ, ਚਾਅ ਭਰਿਆ ਬਤੀਤ ਹੋਣਾ ਹੈ। ਕਹਿੰਦੇ ਸਾਰੇ ਬੂਟਿਆਂ ਦੇ ਉੱਤੇ ਰੌਣਕ ਆਉਂਦੀ ਹੈ ਬਸੰਤ ਵੇਲੇ, ਪਰ ਉਹਨਾਂ ਟਾਹਣੀਆਂ ਤੇ ਰੌਣਕ ਨਹੀਂ ਆਉਂਦੀ ਜਿਹੜੀਆਂ ਟਾਹਣੀਆਂ ਆਪਣੇ ਮੁੱਢ ਨਾਲੋਂ ਕੱਟੀਆਂ ਜਾਣ। ਘਾਹ ਹਰਾ ਹੋ ਜਾਂਦਾ, ਫੁੱਲ ਖਿੜ ਜਾਂਦੇ ਆ, ਬੂਟਿਆਂ ਦੇ ਪੱਤੇ ਨਵੇਂ ਆ ਜਾਂਦੇ, ਪਰ ਜਿਹੜੀਆਂ ਟਾਹਣੀਆਂ ਮੁੱਢ ਨਾਲੋਂ ਕੱਟੀਆਂ ਜਾਣ, ਕਦੇ ਉਹਨਾਂ ਤੇ ਰੌਣਕ ਨਹੀਂ ਆਉਂਦੀ, ਬਸੰਤ ਦਾ ਉਹਨਾਂ ਤੇ ਅਸਰ ਨਹੀਂ ਹੁੰਦਾ। ਇਸੇ ਕਰਕੇ ਸਾਡੇ ਤੇ ਜੇ ਅਸੀਂ ਆਪਣੇ ਮੁੱਢ ਨਾਲ ਜੁੜੇ ਹਾਂ ਤੇ ਸਾਡੇ ਤੇ ਵੀ ਹਰਿਆਵਲੀ ਰਹੂਗੀ। ਸਾਡਾ ਤਨ ਤੇ ਮਨ ਜਿਹੜਾ ਦੋਨੋਂ ਚਾਅ ਵਿੱਚ ਖੜਾਅ ਵਿੱਚ ਰਹੇਗਾ। ਜੇ ਮੁੱਢ ਨਾਲੋਂ ਟੁੱਟ ਗਏ, ਫਿਰ ਉਹ ਟੁੱਟੀ ਹੋਈ ਟਾਹਣੀ ਵਾਂਗ ਸੁੱਕ ਜਾਵਾਂਗੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਆਉਣ ਵਾਲਾ ਮਹੀਨਾ ਖਾਲਸਾ ਪੰਥ ਲਈ, ਸਮੁੱਚੀਆਂ ਸੰਗਤਾਂ ਲਈ ਚੜ੍ਹਦੀ ਕਲਾ ਦਾ ਬਤੀਤ ਹੋਵੇ। ਸਤਿਗੁਰੂ ਜੀ ਖੁਸ਼ੀਆਂ ਦੀਆਂ ਦਾਤਾਂ ਬਖਸ਼ਣ, ਅੰਗ ਸੰਗ ਹੋ ਕੇ ਸਹਾਇਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।